ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ Dera Beas ਅਤੇ Dera Beas ਦੇ ਮੁਖੀ ਬਾਬਾ Gurinder singh Dhillon ਦੀ। ਬਾਬਾ Gurinder singh Dhillon ਨੇ ਅੱਜ ਜਿਹੜੀ ਹੈ ਦਸਤਾਰਬੰਦੀ ਕਰ ਦਿੱਤੀ ਹੈ ਨਵੇਂ ਬਣੇ ਡੇਰੇ ਦੇ ਮੁਖੀ ਨੂੰ, ਯਾਨੀ ਕਿ ਉੱਤਰਾਅਧਿਕਾਰੀ ਸਥਾਪਿਤ ਕਰ ਦਿੱਤਾ ਹੈ। ਉਸ ਦਾ ਰਸਮੀ ਐਲਾਨ ਕਰ ਦਿੱਤਾ ਗਿਆ ਹੈ ਅਤੇ ਨਾਲ ਉਹਨਾਂ ਦੇ ਬਾਬਾ ਜਸਦੀਪ ਸਿੰਘ ਗਿੱਲ ਵੀ ਦੇਖੇ ਗਏ। ਹਾਂਜੀ, ਮੈਂ ਗੱਲ ਕਰਦਾ ਹਾਂ Dera Beas। Dera Beas ਦੇ ਮੁਖੀ ਬਾਬਾ Gurinder singh Dhillon ਨੇ ਅੱਜ ਦੋ ਸਤੰਬਰ ਨੂੰ ਅਚਨਚੇਤ ਇੱਕ ਵੱਡਾ ਫੈਸਲਾ ਲਿਆ ਜਸਦੀਪ ਸਿੰਘ ਗਿੱਲ ਦਾ। ਜਸਦੀਪ ਸਿੰਘ ਗਿੱਲ ਨੂੰ ਆਪਣਾ ਉੱਤਰਾਅਧਿਕਾਰੀ ਨਿਯੁਕਤ ਕਰ ਦਿੱਤਾ। ਰਸਮੀ ਐਲਾਨ ਹਾਲੇ ਨਹੀਂ ਹੋਇਆ ਸੀ, ਲੇਕਿਨ Dera Beas ਦੀ ਕਮੇਟੀ ਨੇ ਇਸ ਦਾ ਜਿਹੜਾ ਹੈ ਉੱਤਰਾਅਧਿਕਾਰੀ ਨੂੰ ਲਿਖਤੀ ਪ੍ਰਮਾਣ ਪੱਤਰ ਦੇ ਦਿੱਤਾ। ਦੂਜੇ ਪਾਸੇ ਗੱਲ ਕਰਦੇ ਹਾਂ ਸਰਸਾ ਸਰਸਾ ਦੇ ਡੇਰਾ ਜਮਾਲਗੜ੍ਹ ਦੀ। ਜਮਾਲਗੜ੍ਹ ਦੇ ਵਿੱਚ ਪਿਛਲੇ ਡੇਰੇ ਦੇ ਮੁਖੀ ਸੀ ਜਿਹੜੇ ਵਕੀਲ ਸਾਹਿਬ, ਉਹ ਉਹਨਾਂ ਦੀ ਡੈਥ ਹੋ ਗਈ, ਕਿਉਂਕਿ ਕਾਫੀ ਲੰਮੇ ਸਮੇਂ ਤੋਂ ਉਹ ਮੈਕਸ ਦਿੱਲੀ ਦੇ ਹਸਪਤਾਲ ਦੇ ਵਿੱਚ ਐਡਮਿਟ ਸੀ। ਅੱਜ ਤੋਂ ਲਗਭਗ ਤਿੰਨ ਮਹੀਨੇ ਪਹਿਲਾਂ ਉਹਨਾਂ ਦਾ ਦੇਹਾਂਤ ਹੋ ਜਾਂਦਾ ਹੈ। ਉਸ ਤੋਂ ਬਾਅਦ ਗੁਰਗੱਦੀ ਨੂੰ ਲੈ ਕੇ ਰੌਲਾ ਪੈ ਜਾਂਦਾ ਹੈ, ਲੇਕਿਨ ਉਹਨੂੰ ਸੁਲਝਾਉਣ ਦੇ ਵਿੱਚ ਕਾਮਯਾਬ ਹੋਏ Dera Beas ਦੇ ਮੁਖੀ ਬਾਬਾ Gurinder singh Dhillon। ਬਾਬਾ Gurinder singh Dhillon ਅਤੇ ਬਾਬਾ ਜਸਦੀਪ ਸਿੰਘ ਗਿੱਲ ਅੱਜ ਦੋਨੋਂ ਹੈਲੀਕਾਪਟਰ ਦੇ ਰਾਹੀਂ ਡੇਰਾ ਜਮਾਲਗੜ੍ਹ ਪਹੁੰਚੇ। ਡੇਰਾ ਜਮਾਲਗੜ੍ਹ ਦੇ ਵਿੱਚ ਪਹਿਲਾਂ ਕਾਟੋ ਕਲੇਸ਼ ਵਧਿਆ ਹੋਇਆ ਸੀ ਗੁਰਗੱਦੀ ਨੂੰ ਲੈ ਕੇ ਕਿ ਵਕੀਲ ਸਾਹਿਬ ਤੋਂ ਬਾਅਦ ਗੁਰਗੱਦੀ ਕੌਣ ਸੰਭਾਲੇਗਾ, ਉਸ ਦਾ ਉੱਤਰਾਅਧਿਕਾਰੀ ਕੌਣ ਹੋਵੇਗਾ, ਕਿਉਂਕਿ ਇਸ ਨੂੰ ਲੈ ਕੇ ਗੋਲੀਆਂ ਵੀ ਚੱਲੀਆਂ, ਡਾਂਗਾ ਸੋਟੇ ਵੀ ਚੱਲੇ ਸੀ ਗੁਰਗੱਦੀ ਨੂੰ ਲੈ ਕੇ ਡੇਰਾ ਜਮਾਲਗੜ੍ਹ ਦੀ। ਲੇਕਿਨ ਅੱਜ ਉਹ ਮਾਮਲਾ ਸੁਲਝ ਗਿਆ ਹੈ। ਬਾਬਾ Gurinder singh Dhillon ਜੋ Dera Beas ਦੇ ਮੁਖੀ ਨੇ ਅਤੇ ਉੱਤਰਾਅਧਿਕਾਰੀ ਜਸਦੀਪ ਸਿੰਘ ਗਿੱਲ ਜੋ Dera Beas ਦੇ ਹੁਣ ਨਵੇਂ ਉੱਤਰਾਅਧਿਕਾਰੀ ਨਿਯੁਕਤ ਕੀਤੇ ਗਏ ਨੇ ਬਾਬਾ Gurinder singh Dhillon ਵੱਲੋਂ, ਜੋ ਹਾਲੇ ਵੀ Dera Beas ਦੇ ਮੁਖੀ ਨੇ, ਅੱਜ ਉਹ ਜਮਾਲਗੜ੍ਹ ਗਏ। ਜਮਾਲਗੜ੍ਹ ਜਾ ਕੇ ਉਹਨਾਂ ਨੇ ਦਸਤਾਰਬੰਦੀ ਕੀਤੀ ਨਵੇਂ ਬਣੇ ਉੱਤਰਾਅਧਿਕਾਰੀ ਡੇਰਾ ਜਮਾਲਗੜ੍ਹ ਦੇ ਵਿੱਚ। ਦੱਸਿਆ ਜਾਂਦਾ ਹੈ ਕਿ ਹੈਲੀਕਾਪਟਰ ਦੇ ਰਾਹੀਂ ਉਹ ਗਏ ਸੀ ਅਤੇ ਅੱਜ ਰਸਮੀ ਤਰੀਕੇ ਦੇ ਨਾਲ, ਰਸਮੀ ਰਸਮਾਂ ਤੇ ਰਿਵਾਜਾਂ ਦੇ ਨਾਲ ਬਾਬਾ Gurinder singh Dhillon ਨੇ ਖੁਦ ਬਾਬਾ ਵਰਿੰਦਰ ਸਿੰਘ ਢਿੱਲੋਂ ਦੀ ਜਿਹੜੀ ਹੈ ਦਸਤਾਰਬੰਦੀ ਕੀਤੀ। ਅੱਜ ਤੋਂ ਬਾਅਦ ਡੇਰਾ ਜਗਵਾ- ਜਮਾਲਗੜ੍ਹ ਦੇ ਵਿੱਚ ਬਾਬਾ ਵਰਿੰਦਰ ਸਿੰਘ ਢਿੱਲੋਂ ਜਿਹੜੇ ਨੇ ਉਹ ਡੇਰੇ ਦੇ ਉੱਤਰਾਅਧਿਕਾਰੀ ਹੋਣਗੇ ਅਤੇ ਸਾਰੀਆਂ ਸੇਵਾਵਾਂ ਉਹ ਸੰਗਤ ਨੂੰ ਦੇਣਗੇ। ਧੰਨਵਾਦ।